ਬਲਾਚੌਰ ਦੀ ਇੱਕ ਸੌ ਬਹੱਤਰ ਦੇ ਕਰੀਬ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਕਰੀਬ ਅਠੱਤੀ ਕਰੋੜ ਰੁਪਏ ਦੀਆਂ ਬਣ ਰਹੀਆਂ। ਅੱਜ ਅਸੀਂ ਕੁਝ ਸੜਕਾਂ ਨੂੰ ਚੈੱਕ ਕਰਨ ਆਏ ਹਾਂ ਕਿ ਸੜਕਾਂ ਵਧੀਆ ਬਣੀਆਂ, ਪਿੰਡ ਵਾਲਿਆਂ ਦਾ ਕੀ ਕਹਿਣਾ ਆ, ਕਿੰਨੇ ਦੇਰ ਬਾਅਦ ਉਹ ਸੜਕ ਬਣੀ ਆ। ਇਹ ਸਾਰੀਆਂ ਤੁਸੀਂ ਪੰਜਾਬੀ ਤਿੰਨ ਸੌ ਪੈਂਹਠ ਤੇ ਇੱਕ ਰਿਪੋਰਟਾਂ ਦੇਖਣੀਆਂ। ਜੇ ਤੁਹਾਡੇ ਪਿੰਡ 'ਚ ਵੀ ਸੜਕ ਬਣੀ ਆ ਤਾਂ ਸਾਨੂੰ ਕਾਲ ਕਰ ਸਕਦੇ ਹੋ, ਤੇ ਜੇ ਹਲਕਾ ਮਟੀਰੀਅਲ ਲੱਗਾ ਹੈ ਤਾਂ ਵੀ ਕਾਲ ਕਰ ਸਕਦੇ ਹੋ, ਜੇ ਵਧੀਆ ਮਟੀਰੀਅਲ ਲੱਗਾ ਤਾਂ ਤਾਂ ਵੀ ਕਾਲ ਕਰ ਸਕਦੇ ਹੋ। ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜੀਆਂ ਸੜਕਾਂ ਅ, ਦਾ ਮਟੀਰੀਅਲ ਕਿੱਦਾਂ ਦਾ, ਕਿਉਂਕਿ ਜਿੱਥੇ ਭਗਵੰਤ ਮਾਨ ਪੰਜਾਬ ਸੀਐਮ ਹਰ ਵੇਲੇ ਸਟੇਜ ਤੇ ਗੱਲ ਕਰਦੇ ਆ ਕਿ ਇਹਨਾਂ ਲਈ ਇੱਕ ਅਸੀਂ ਚੈਕਿੰਗ ਲਈ ਇੱਕ ਟੀਮ ਬਣਾਤੀ ਹੈ, ਪਿੰਡਾਂ ਦੇ ਵਿੱਚ ਵੀ ਚੈਕਿੰਗ ਹੋ ਗਈ, ਲਿਖਤੀ ਰੂਪ 'ਚ ਹੋ ਗਈ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਵਿਭਾਗ ਮੰਡੀ ਬੋਰਡ ਇਸ ਨੂੰ ਬਣਾ ਰਿਹਾ ਜਾਂ ਠੇਕੇਦਾਰ ਨੇ ਬਣਾਇਆ, ਉਹਨੇ ਮਟੀਰੀਅਲ ਪੂਰਾ ਪਾਇਆ। ਇਹ ਸਾਰਾ ਕੌਣ ਦੱਸ ਸਕਦਾ ਹੈ? ਪਿੰਡ ਵਾਸੀ ਦੱਸ ਸਕਦੇ ਆ। ਇਸ ਕਰਕੇ ਅੱਜ ਅਸੀਂ ਪਿੰਡ ਗੁੱਲਪੁਰ ਪਹੁੰਚੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਹੋਰ ਪਿੰਡਾਂ 'ਚ ਵੀ ਜਿੱਥੇ ਅ, ਸੜਕਾਂ ਬਣ ਰਹੀਆਂ, ਉਹ ਕੋਸ਼ਿਸ਼ ਕਰੀਏ ਕਿ ਉਹ ਕਿੱਦਾਂ ਦੀਆਂ ਬਣ ਰਹੀਆਂ, ਕਿਉਂਕਿ ਬ- ਉਹਦੇ ਬਾਅਦ ਸਾਨੂੰ ਇਹ ਸੰਤਾਪ ਭੁਗਤਣਾ ਪੈਂਦਾ ਜਦੋਂ ਇੱਕ ਬਰਸਾਤ ਤੋਂ ਬਾਅਦ ਅ, ਟੁੱਟਣਾ ਸ਼ੁਰੂ ਹੋ ਜਾਂਦੀਆਂ। ਦੂਜੀ ਗੱਲ ਇਹ ਹੈ ਕਿ ਅਗਲੀ ਬਰਸਾਤ ਦੇ ਵਿੱਚ ਜੇ ਇਹ ਸੜਕ ਬਣੀ ਹੋਈ ਕੱਢ ਗਈ ਤਾਂ ਤਾਂ ਇਹ ਲੱਗੂਗਾ ਕਿ ਮਟੀਰੀਅਲ ਵਧੀਆ ਪਿਆ ਹੋਇਆ, ਜੇ ਨਾ ਕੱਢੀ ਗਈ ਤਾਂ ਉਹ ਫਿਰ ਦਿਖਾਵਾਂਗੇ ਤੁਹਾਨੂੰ, ਪਿੰਡ ਵਾਲਿਆਂ ਨੇ ਸਾਨੂੰ ਫੋਟੋਆਂ ਖਿੱਚ ਖਿੱਚ ਕੇ ਪਾ ਦੇਣੀ। ਅ, ਜਿੱਥੇ ਇਹ ਸੜਕ ਦੀ ਗੱਲ ਕਰਾਂਗਾ ਕਿ ਪਤਾ ਲੱਗਿਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਸੜਕ ਬਣੀ ਸੀ, ਹੁਣ ਦੁਬਾਰਾ ਬਣ ਰਹੀ ਹੈ। ਜਦੋਂ ਤੁਸੀਂ ਚੁਸਮਿਆਂ ਤੋਂ ਗੁੱਲਪੁਰ ਵੱਲ ਨੂੰ ਜਾਂਦੇ ਆ ਜਾਂ ਅ, ਚੁਸਮਿਆਂ ਤੋਂ ਅਗਲੇ ਪਿੰਡਾਂ ਚਣਕੋਆ ਵੱਲ ਨੂੰ ਜਾਂਦੇ ਆ, ਤੇ ਉਹਨਾਂ ਪਿੰਡਾਂ ਨੂੰ ਵੀ ਇਹ ਸੜਕ ਜਿਹੜੀ ਲੱਗਦੀ ਹੈ, ਬਣੀ ਹੋਈ ਹੈ। ਤੇ ਗੁੱਲਪੁਰ ਦੇ ਸਰਪੰਚ ਕਸ਼ਮੀਰ ਸਿੰਘ ਜੀ ਨਾਲ ਗੱਲ ਕਰਦੇ ਆ ਕਿ ਇਹ ਜਿਹੜਾ ਇਹਦਾ ਦਾ ਕਿਸ ਤਰ੍ਹਾਂ ਦਾ ਮਟੀਰੀਅਲ ਹੋਇਆ, ਲੱਗਦਾ ਹੈ ਕਿ ਦੇਖਣ ਨੂੰ ਵਧੀਆ ਬਣੀ ਹੋਈ ਹੈ ਜਾਂ ਪਹਿਲੀ ਸੜਕ ਦਾ ਕੀ ਹਾਲ ਸੀ?
ਪਹਿਲੀ ਸੜਕ ਜਿਹੜੀ ਸਾਡੀ ਦੋ ਹਜ਼ਾਰ ਸੋਲਾਂ ਤੋਂ ਟੁੱਟ ਚੁੱਕੀ ਸੀਗੀ ਜੀ, ਉਹਦਾ ਕਿਸੇ ਨੇ ਮਤਲਬ ਸਾਡੀ ਕੋਈ ਸਾਰ ਨਹੀਂ ਲਈ। ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ। ਅਸੀਂ ਹਰ ਸਰਕਾਰ ਤੱਕ ਅਪਰੋਚ ਕੀਤੀ ਕਿ ਸਾਡੀਆਂ ਸੜਕਾਂ ਟੁੱਟੀਆਂ ਹੋਈਆਂ, ਮਤਲਬ ਇਹਨਾਂ ਨੂੰ ਬਣਾਇਆ ਜਾਵੇ। ਲੇਕਿਨ ਫਿਰ ਅਸੀਂ ਐਮ ਐਲ ਏ ਸਾਹਿਬਾਨ ਮੈਡਮ ਸੰਤੋਸ਼ ਕਟਾਰੀਆ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਇਲੈਕਸ਼ਨ ਪਰ ਜਦੋਂ ਮੈਂ ਬਣਾਂਗੀ ਤੁਹਾਡੇ ਪਿੰਡ ਦੀਆਂ ਸੜਕਾਂ ਪਹਿਲਾਂ ਅ, ਪਹਿਲ ਦੇਵਾਂਗੀ। ਇਹ ਸੜਕ ਸਾਡੀ ਬਣੀ ਹੈ ਔਰ ਮੌਕੇ ਤੇ ਮੈਨੂੰ ਸੱਦ ਕੇ ਸੜਕ ਬਣਾ ਵਾਲੇ ਅ, ਬਾਬੂ ਸਰੀਨ ਨੇ, ਠੇਕੇਦਾਰਾਂ ਨੇ, ਜਿਹੜੀ ਕੰਪਨੀ ਆ, ਉਹਨਾਂ ਨੇ ਮੈਨੂੰ ਸੱਦ ਕੇ ਵੀ ਮਟੀਰੀਅਲ ਦਿਖਾ ਲਿਆ ਔਰ ਦੱਸ ਕੇ ਦਿਖਾ ਲਿਆ ਕਿੱਥੇ ਡਬਲ ਪੱਥਰ ਪੈਂਦਾ ਹੈ, ਕਿੱਥੇ ਸਿੰਗਲ ਪੈਂਦਾ। ਉਹਨੇ ਮੈਨੂੰ ਦੱਸ ਕੇ ਪਾਇਆ ਪਿਆ ਇੱਥੇ ਡਬਲ ਪੱਥਰ ਪੈਣਾ, ਇੱਥੇ ਸਿੰਗਲ ਪੈਣਾ। ਜਿੱਥੇ ਨੀਵੀਂ ਸੀ ਡਬਲ ਪੱਥਰ ਪਾਇਆ ਗਿਆ। ਸੜਕ ਜਾਣੀ ਬਹੁਤ ਵਧੀਆ ਬਣਾਈ ਹੈ।
ਮਟੀਰੀਅਲ ਬਹੁਤ ਵਧੀਆ ਲਾਇਆ, ਸਭ ਤੋਂ ਵੱਡੀ ਗੱਲ ਇਹ ਹੈ, ਇਹਦੇ ਵਿੱਚ ਮਟੀਰੀਅਲ ਦੀ ਕੋਈ ਕਸਰ ਨਹੀਂ ਛੱਡੀ। ਤੇ ਸਾਨੂੰ ਦਸ ਗਿਆਰਾਂ ਸਾਲ ਬਾਅਦ ਇਹ ਸੜਕ ਮਿਲੀ ਅਹ ਮਿਲੀ ਹੈ। ਤੁਸੀਂ ਲਾ ਲਓ ਸੋਲਾਂ ਤੋਂ ਲੈ ਕੇ ਪੱਚੀ ਤੱਕ ਅਸੀਂ ਬੜਾ ਖੱਜਲ ਖੁਆਰ ਹੋਏ ਹਾਂ, ਬਹੁਤ ਟੋਏ ਤੇ ਸੜਕ ਦੇ ਉੱਤੇ। ਸਾਰਾ ਪਿੰਡ ਆ, ਸਾਰਾ ਇਲਾਕਾ ਇਸ ਸੜਕ ਤੋਂ ਪਰੇਸ਼ਾਨ ਸੀਗਾ ਕਿ ਪੂਰੇ ਇਲਾਕੇ ਇੱਧਰ ਨੂੰ ਜਾਂਦੇ ਆ। ਤੇ ਇਹ ਜਿਹੜੀ ਹੁਣ ਸੜਕ ਬਣੀ ਹੈ, ਬਹੁਤ ਵਧੀਆ ਬਣੀ ਹੈ ਕਿ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੜਕ ਬਣਨ ਤੋਂ ਬਾਅਦ।
ਬਿਲਕੁਲ ਜੀ, ਇੱਕ ਪਿੰਡ ਦੇ ਵਿੱਚ ਜਦੋਂ ਤੁਸੀਂ ਬਹੁਤ ਸਾਰੇ ਗੈਸਟ ਆਉਂਦੇ ਆ, ਬਹੁਤ ਸਾਰੇ ਪਿੰਡਾਂ ਦੀਆਂ ਅਸੀਂ ਰੋਡ ਕਵਰ ਕਰੀਦੇ ਆ, ਉਹ ਇੱਕ ਹੁੰਦਾ ਕਿ ਜਦੋਂ ਪਿੰਡ ਦੇ ਵਿੱਚ ਗੈਸਟ ਕੋਈ ਆਉਂਦਾ, ਉਹ ਪਹਿਲਾਂ ਹੀ ਆ ਕੇ ਉਲਾਂਭਾ ਦਿੰਦਾ ਪਰਿਵਾਰ ਨੂੰ ਕਿ ਸੜਕ ਤੁਹਾਡੀ, ਰੋਡ ਕਿੱਦਾਂ ਦੇ, ਕੋਠੀ ਚਾਹੇ ਤੁਸੀਂ ਇੱਕ ਦੋ ਕਰੋੜ ਦੀ ਬਣਾਈ ਹੋਈ ਹੈ। ਸਰਪੰਚ ਸਾਹਿਬ ਉਹਨਾਂ ਨੇ ਕਹਿਤਾ ਕਿ ਮਟੀਰੀਅਲ ਬਹੁਤ ਵਧੀਆ, ਪਰ ਪਿੰਡ ਵਾਸੀ ਜਿਹਨੇ ਹਰ ਰੋਜ਼ ਲੰਘਦੇ ਆ, ਮੇ ਵੀ ਹੋ ਸਕਦਾ ਕਿ ਸਰਪੰਚ ਸਾਹਿਬ ਉਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣ। ਤੇ ਕੋਸ਼ਿਸ਼ ਕਰਾਂਗੇ ਹੋਰ ਵੀ ਪਿੰਡ ਦੇ ਵਿੱਚ ਅਸੀਂ ਜਾਂਦੇ ਆ, ਲੋਕਾਂ ਨੂੰ ਪੁੱਛਦੇ ਆ, ਕੀ ਲੱਗਦਾ ਕਿ ਜੋ ਸਰਪੰਚ ਸਾਹਿਬ ਕਹਿੰਦੇ ਆ ਕਿ
ਨਹੀਂ ਨਹੀਂ, ਉਹ ਠੀਕ ਹੈ ਜੀ, ਅਸੀਂ ਇੱਥੇ ਰੋਜ਼ ਲੰਘਦੇ ਖੇਤਾਂ ਨੂੰ ਤੇ ਸੜਕ ਉਹਨੇ ਬਹੁਤ ਵਧੀਆ ਬਣਾਈ ਹੈ। ਇਹ ਜਿਹੜੀ ਸਰਕਾਰ ਹੈ ਹੁਣ ਸਾਡੀ ਆ ਆਮ ਆ- ਆਦਮੀ ਪਾਰਟੀ, ਸਾਰੀਆਂ ਸੜਕਾਂ ਵਧੀਆ ਬਣਾ ਰਹੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਸੜਕਾਂ ਬਹੁਤ ਵਧੀਆ ਬਣਾ ਲਈ ਹੈ, ਪਿੰਡ ਵਾਲੇ ਇਹ ਮੋਹਰ ਲਗਾ ਰਹੇ ਆ ਕਿ ਸੜਕ ਬਹੁਤ ਵਧੀਆ ਬਣੀ ਹੈ। ਇੱਕ ਵਾਰ ਦਿਖਾ ਦਿਓ, ਸਾਰੇ ਸੱਜਣ ਪਹੁੰਚੇ ਆ, ਇਹਨਾਂ ਦਾ ਧੰਨਵਾਦ ਹੈ। ਅ, ਜਦੋਂ ਬਰਸਾਤ ਆਣੀ ਹੈ ਦੋ ਹਜ਼ਾਰ ਪੱਚੀ ਦੀ, ਉਸ ਤੋਂ ਬਾਅਦ ਜਿਹੜੀ ਛੱਬੀ ਦੇ ਵਿੱਚ ਬਰਸਾਤ ਪੈਣੀ ਆ, ਉਸ ਤੋਂ ਬਾਅਦ ਹੀ ਅਸਲ 'ਚ ਪਤਾ ਲੱਗਣਾ ਕਿ ਸੜਕ ਦਾ ਹਾਲ ਕੀ ਹੈ, ਕਿਉਂਕਿ ਬਰਸਾਤ ਦੀ ਇੱਕ ਬਰਸਾਤ ਲੰਘ ਗਈ ਤਾਂ ਹੀ ਪਤਾ ਲੱਗਣਾ ਕਿ ਮਟੀਰੀਅਲ ਖਰਾ ਪਾਇਆ, ਘਟੀਆ ਪਾਇਆ, ਕਿੱਦਾਂ ਦਾ ਪਾਇਆ ਮਟੀਰੀਅਲ, ਉਹ ਸਾਰੀਆਂ ਗੱਲਾਂ ਹੋਣੀਆਂ। ਪੰਜਾਬੀ ਤਿੰਨ ਸੌ ਪੈਂਹਠ ਅੱਜ ਰੋਡ ਚੈੱਕ ਕਰ ਰਹੀ ਹੈ। ਇਹ ਪਿੰਡ ਦੇ ਸਰਪੰਚ ਸੀ ਅ, ਗੁੱਲਪੁਰ ਦੇ, ਹੋਰ ਬਹੁਤ ਸਾਰੇ ਮੈਂਬਰ ਪਹੁੰਚੇ ਹੋਏ ਆ ਤੇ ਜਿੰਨੇ ਦੇਖਦੇ ਸਾਰਿਆਂ ਦਾ ਧੰਨਵਾਦ ਆ। ਤੁਹਾਡੇ ਵੀ ਪਿੰਡ ਕੋਈ ਸੜਕ ਬਣੀ ਹੈ ਤਾਂ ਮਟੀਰੀਅਲ ਜੇ ਨਹੀਂ ਚੈੱਕ ਕੀਤਾ ਤਾਂ ਜ਼ਰੂਰ ਪੰਜਾਬੀ ਤਿੰਨ ਸੌ ਪੈਂਹਠ ਨੂੰ ਆਪਣੇ ਪਿੰਡ ਬੁਲਾਇਓ। ਧੰਨਵਾਦ ਹੈ, ਜਿੰਨੇ ਦੇਖਦੇ ਸਾਰਿਆਂ ਦਾ ਸ਼ੁਕਰੀਆ।